ਖਬਰ। ਚਿੱਟੇ ਯਾਨੀ ਹੈਰੋਇਨ ਦੇ ਮਾਮਲੇ ਵਿੱਚ ਫਰੀਦਕੋਟ ਪੁਲਿਸ ਦੀ ਹੁਣ ਤੱਕ ਦੀ ਸਭ ਤੋਂ ਵੱਡੀ ਕਾਰਵਾਈ ਆ ਕਿ ਉਸਨੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ ਬਾਰਾਂ ਕਿਲੋ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ, ਜਿਹੜੀ ਪਾਕਿਸਤਾਨ ਵਾਲੇ ਪਾਸਿਓਂ ਆਈ ਦੱਸੀ ਜਾਂਦੀ ਹੈ, ਡਰੋਨ ਰਾਹੀਂ ਮੰਗਵਾਈ ਦੱਸੀ ਜਾਂਦੀ ਹੈ ਤੇ ਇਸ ਦੀ ਅੰਤਰਰਾਸ਼ਟਰੀ ਮਾਰਕੀਟ ਵਿੱਚ ਕੀਮਤ ਇੱਕ ਸੌ ਵੀਹ ਕਰੋੜ ਰੁਪਏ ਦੇ ਕਰੀਬ ਆ। ਪਾਕਿਸਤਾਨ ਵਾਲੇ ਪਾਸਿਓਂ ਚਿੱਟਾ ਯਾਨੀ ਹੈਰੋਇਨ ਡਰੋਨ ਰਾਹੀਂ ਪੰਜਾਬ ਦੇ ਵਿੱਚ ਆਉਣਾ ਬਾਦਸਤੂਰ ਜਾਰੀ ਹੈ। ਫਰੀਦਕੋਟ ਪੁਲਿਸ ਨੇ ਦੋ ਅਜਿਹੇ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਹੜੇ ਪਾਕਿਸਤਾਨ ਬੈਠੇ ਸਮਗਲਰਾਂ ਕੋਲੋਂ ਡਰੋਨ ਰਾਹੀਂ ਚਿੱਟਾ ਮੰਗਵਾਉਂਦੇ ਸੀ। ਫਰੀਦਕੋਟ ਪੁਲਿਸ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ ਕਿ ਥਾਣਾ ਸਦਰ ਫਰੀਦਕੋਟ ਦੀ ਪੁਲਿਸ ਨੂੰ ਸੂਚਨਾ ਮਿਲੀ ਕਿ ਪਾਕਿਸਤਾਨ ਵਾਲੇ ਪਾਸਿਓਂ ਫਰੀਦਕੋਟ ਦੇ ਝਾੜੀਵਾਲਾ ਪਿੰਡ ਨਾਲ ਸੰਬੰਧਿਤ ਸੁਖਪ੍ਰੀਤ ਸਿੰਘ ਤੇ ਕਾਦਰ ਸਿੰਘ ਨੇ ਹਾਲ ਹੀ ਵਿੱਚ ਡਰੋਨ ਜ਼ਰੀਏ ਹੈਰੋਇਨ ਮੰਗਵਾਈ ਹੈ ਤੇ ਉਹ ਕਿਸੇ ਪਾਰਟੀ ਨੂੰ ਅੱਗੇ ਦੇਣ ਦੀ ਤਾਕ ਵਿੱਚ ਆ। ਪੁਲਿਸ ਨੇ ਤੁਰੰਤ ਰੇਡ ਕੀਤੀ ਤਾਂ ਇਹ ਦੋਨੇ ਕਾਬੂ ਆ ਗਏ। ਇਹਨਾਂ ਦੀ ਪਛਾਣ ਝਾੜੀਵਾਲਾ ਪਿੰਡ ਦੇ ਸੁਖਪ੍ਰੀਤ ਸਿੰਘ ਤੇ ਫਿਰੋਜ਼ਪੁਰ ਨਾਲ ਸੰਬੰਧਿਤ ਇੱਕ ਹੋਰ ਕਾਦਰ ਸਿੰਘ ਨਾਂ ਦੇ ਵਿਅਕਤੀ ਵਜੋਂ ਹੋਈ ਆ ਤੇ ਇਹਨਾਂ ਕੋਲੋਂ ਪੁਲਿਸ ਨੇ ਬਾਰਾਂ ਕਿਲੋ ਇੱਕ ਸੌ ਗ੍ਰਾਮ ਹੈਰੋਇਨ ਬਰਾਮਦ ਕਰ ਲਈ ਹੈ।
ਫਰੀਦਕੋਟ ਪੁਲਿਸ ਦੀ ਹੁਣ ਤੱਕ ਦੀ ਪਿਛਲੇ ਕਈ ਸਾਲਾਂ ਦੀ ਸਭ ਤੋਂ ਵੱਡੀ ਇੱਕ ਕਾਮਯਾਬੀ ਅੱਜ ਸਾਨੂੰ ਹਾਸਿਲ ਹੋਈ ਹੈ, ਜਿਹਦੇ 'ਚ ਇੱਕ ਕ੍ਰਾਸ ਬਾਰਡਰ ਨਾਰਕੋ ਮੋਡਿਊਲ ਦਾ ਪਰਦਾਫਾਸ਼ ਹੋਇਆ ਹੈ ਔਰ ਇਹ 'ਚ ਬਹੁਤ ਵੱਡੀ ਮਾਤਰਾ ਤੇ ਹੈਰੋਇਨ ਰਿਕਵਰ ਹੋਈ ਹੈ। ਬਾਰਾਂ ਬਾਰਾਂ ਪੁਆਇੰਟ ਇੱਕ ਜ਼ੀਰੋ ਜ਼ੀਰੋ ਕੇਜੀ ਹੈਰੋਇਨ ਰਿਕਵਰ ਹੋਈ ਹੈ ਔਰ ਇਹ 'ਚ ਮੈਂ ਬਹੁਤ ਸ਼ਲਾਘਾ ਕਰਾਂਗੀ ਆਪਣੀ ਪੂਰੀ team the, which was ably led by S P D Sandeep Vadera, D S P Faridkot uh, Tarlochan Singh, S H O Sadar Faridkot Rajesh ਤੇ ਇੰਚਾਰਜ ਪੀਪੀ ਗੋਲੇਵਾਲਾ ਸੁਖਮੰਦਰ। ਇਹਨਾਂ ਨੇ ਤੇ ਪੂਰੀ ਟੀਮ ਨੇ ਇੱਕ ਟੈਕਨੀਕਲ ਬੇਸਡ ਔਰ ਇੱਕ ਸੋਰਸ ਬੇਸਡ ਆਪਰੇਸ਼ਨ ਚਲਾਉਂਦੇ ਹੋਏ ਦੋ ਹਫ਼ਤੇ ਦੀ ਮਿਹਨਤ ਤੋਂ ਬਾਅਦ ਇਹ ਪੂਰਾ ਜਿਹੜਾ ਡਰੱਗ ਕਾਰਟਲ ਮੋਡਿਊਲ ਹੈ, ਇਹ ਬਸਟ ਕੀਤਾ ਹੈ। ਇਹਦੇ 'ਚ ਅ, ਜ਼ਿਕਰ ਕਰਨ ਯੋਗ ਗੱਲ ਇਹ ਵੀ ਹੈ ਕਿ ਇਹ ਸਾਰਾ ਹੀ ਜਿਹੜਾ ਕਨਸਾਈਨਮੈਂਟ ਹੈ, ਇਹ ਡਰੋਨਸ ਰਾਹੀਂ ਪਾਕਿਸਤਾਨ ਤੋਂ ਆਇਆ ਹੈ ਔਰ ਇਹਦੇ ਵਿੱਚ ਜਿਹੜੇ ਬੈਕਵਰਡ ਲਿੰਕੇਜਸ ਮੁੱਢਲੀ ਤਫਤੀਸ਼ ਤੋਂ ਸਾ- ਸਾਨੂੰ ਪਤਾ ਚੱਲੇ, ਉਹ ਵੀ ਇੱਕ ਕ੍ਰਾਸ ਬਾਰਡਰ ਜਿਹੜਾ ਨਾਰਕੋ ਮੋਡਿਊਲ ਹੈ, ਉਹਦੀ ਤਰਫ ਇਸ਼ਾਰਾ ਕਰਦੇ ਪਏ ਨੇ। ਇਹ 'ਚ ਇਸ ਤੋਂ ਪਹਿਲਾਂ ਕਦੇ ਵੀ ਫਰੀਦਕੋਟ ਜ਼ਿਲ੍ਹੇ 'ਚ ਏਡੀ ਵੱਡੀ ਕਨਸਾਈਨਮੈਂਟਸ ਦੀ ਰਿਕਵਰੀ ਨਹੀਂ ਹੋਈ ਹੈ। ਜਿਹੜੇ ਦੋ ਐਕਿਊਜ਼ਡ ਇਸ ਪੂਰੇ ਮੈਟਰ 'ਚ ਅਰੈਸਟ ਹੋਏ ਨੇ, ਉਹ 'ਚ ਇੱਕ ਬੰਦਾ ਹੈ ਸੁਖਪ੍ਰੀਤ ਸਿੰਘ, ਜੋ ਪਿੰਡ ਝਾੜੀਵਾਲਾ ਪੀਐਸ ਸਦਰ ਫਰੀਦਕੋਟ ਦਾ ਵਸਨੀਕ ਹੈ ਤੇ ਦੂਜਾ ਜਿਹੜਾ ਬੰਦਾ ਹੈ, ਉਹਦਾ ਨਾਮ ਹੈ ਕਾਦਰ ਸਿੰਘ, ਉਹ ਪਿੰਡ ਦੋਵਾਂ ਨੇ ਮਿਲ ਕੇ ਇਹ ਕਨਸਾਈਨਮੈਂਟ ਇਹਨਾਂ ਕੋਲ ਆਇਆ।
ਸੀ ਬਾਹਰੋਂ ਔਰ ਇਹਨਾਂ ਨੇ ਸਟੋਰ ਕੀਤਾ ਹੋਇਆ ਸੀ Faridkot ਪਿੰਡ ਝਾੜੀਵਾਲਾ ਵਿਖੇ ਤੇ ਇਹਨਾਂ ਨੇ ਇਹ ਗਾਂਹ ਤੋਂ ਗਾਂਹ ਅੱਗੇ ਸਪਲਾਈ ਕਰਨਾ ਸੀ। ਇਹ 'ਚ ਜਦੋਂ ਸਾਨੂੰ ਇਸ ਬਾਰੇ ਇੱਕ ਇਨਫੋਰਮੇਸ਼ਨ ਮਿਲੀ ਤਾਂ ਅਸੀਂ immediately F I R number ਦੋ ਸੌ ਬਾਰਾਂ ਡੇਟਡ ਅੱਠ ਨੌ ਪੱਚੀ ਰਜਿਸਟਰ ਕੀਤੀ ਪੀ ਐਸ ਸਦਰ Faridkot under sections twenty one and twenty three N D P S Act। ਤਾਂ ਹੁਣ ਗਾਂਹ ਤੋਂ ਗਾਂਹ ਜਿਹੜੀ ਤਫਤੀਸ਼ ਹੈ, ਉਹ 'ਚ ਅਸੀਂ ਪ੍ਰੋਪਰ ਇਹਦੇ ਲਿੰਕੇਜਸ ਅਸੀਂ ਇਸਟੈਬਲਿਸ਼ ਕਰਾਂਗੇ, ਇਹਦੇ ਬੈਕਵਰਡ ਲਿੰਕੇਜਸ ਵੀ ਅਸੀਂ ਇਸਟੈਬਲਿਸ਼ ਕਰਾਂਗੇ ਤੇ ਇੱਕ ਪ੍ਰੋਪਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਦੇ ਹੋਏ ਇਹ 'ਚ ਇਨ ਦੋਵਾਂ ਬੰਦਿਆਂ ਨੂੰ ਕਿਸੇ ਨੇ ਕੋਈ ਹਵਾਲਾ ਰਾਹੀਂ ਪੈਸੇ ਭੇਜੇ ਹੈ ਜਾਂ ਇਹ ਅੱਗੇ ਕਿਹਨੂੰ ਸਪਲਾਈ ਕਰਨਾ ਸੀ ਤੇ ਇਹਦੇ ਬੈਕਵਰਡ ਇਹ ਕਿੱਥੋਂ ਇਹਨਾਂ ਦੀ ਸੋਰਸ ਹੈ ਜਾਂ ਓਰੀਜਨ ਪੁਆਇੰਟ ਹੈ, ਇਹ ਸਾਰੀ ਹੀ ਚੀਜ਼ਾਂ ਅਸੀਂ ਆਈਡੈਂਟੀਫਾਈ ਕਰਕੇ ਉਨ ਸਾਰੇ ਹੀ ਬੰਦਿਆਂ ਨੂੰ ਅਸੀਂ ਨੋਮੀਨੇਟ ਕਰਾਂਗੇ ਤਾਂ ਇਹਨੂੰ ਅਰੈਸਟ ਕਰਾਂਗੇ। ਇਸ ਮੋਡਿਊਲ ਦੇ ਬਸਟ ਹੋਣ ਨਾਲ ਇਸ ਇਲਾਕੇ ਦੀ ਇਹ one of the biggest recoveries ਹੈ ਤੇ ਜਿਵੇਂ ਮੈਂ ਕਿਹਾ, Faridkot ਦੀ ਅੱਜ ਤੱਕ ਦੀ ਇਹ ਸਭ ਤੋਂ ਵੱਡੀ ਹੈਰੋਇਨ ਦੀ ਰਿਕਵਰੀ ਹੈ। ਤਾਂ ਇਸ ਇੱਕ ਰਿਕਵਰੀ ਕੇ ਬਾਅਦ ਇਹ ਇਹ ਪੂਰਾ ਜਿਹੜਾ ਹੈਗਾ ਕਾਰਟਲ, ਇਹਦੀ ਬੈਕਬੋਨ ਅਸੀਂ ਬ੍ਰੇਕ ਕਰਨ ਚ ਕਾਮਯਾਬ ਹੋਏ ਹਾਂ ਤੇ ਅੱਗੇ ਵੀ ਅਸੀਂ ਇਸੀ ਤਨਦੇਹੀ ਨਾਲ ਕੰਮ ਕਰਦੇ ਰਹਾਂਗੇ।
ਮੈਡਮ, ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਕਿ ਇੱਕ ਵੱਡੀ ਰਿਕਵਰੀ Faridkot ਜ਼ਿਲ੍ਹੇ ਵਿੱਚ ਪਹਿਲੀ ਵਾਰ ਹੋਈ ਹੈ, ਖਾਸ ਕਰ ਜੇ ਦੇਖੀਏ ਤਾਂ ਜ਼ਿਆਦਾਤਰ ਇਹ ਸਰਹੱਦੀ ਇਲਾਕਿਆਂ 'ਚ ਹੁੰਦੀ ਸੀ। ਤੁਹਾਨੂੰ ਲੱਗਦਾ ਕਿ ਕਿਤੇ ਸਰਹੱਦੀ ਏਰੀਏ 'ਚੋਂ ਇਹ ਹੁਣ ਇਹ ਦੂਸਰੇ ਇਲਾਕਿਆਂ ਵੱਲ ਮੂਵ ਕਰ ਰਹੇ ਨੇ ਨਸ਼ਾ ਤਸਕਰ?
ਦੇਖੀਏ, ਸਰਕਾਰ, ਪੰਜਾਬ ਸਰਕਾਰ ਦਾ ਜਿਹੜਾ ਪ੍ਰੋਜੈਕਟ ਚੱਲਦਾ ਪਿਆ ਹੈ ਯੁੱਧ ਨਸ਼ਿਆਂ ਵਿਰੁੱਧ under the guidance and personal supervision of our worthy D G sir, ਤਾਂ ਉਸ ਤੇ ਇਹ ਜਿਹੜੇ ਨਸ਼ਾ ਤਸਕਰ ਹੈ, ਇਹਨਾਂ ਨੂੰ ਹੁਣ ਕੋਈ ਰਾਹ ਨਹੀਂ ਅੱਗੇ ਲੱਭਦਾ ਪਿਆ because of the extreme crackdown on their foot soldiers। ਤਾਂ ਹੁਣ ਇਹਨਾਂ ਨੇ ਆਪਣਾ ਏਰੀਆ ਆਫ ਆਪਰੇਸ਼ਨ, ਇਹਨਾਂ ਨੇ ਆਪਣਾ ਮੋਡਸ ਆਪਰੈਂਡੀ, ਸਾਰਾ ਕੁਝ ਇਹਨਾਂ ਨੇ ਚੇਂਜ ਕੀਤਾ ਹੈ ਤੇ Faridkot ਪੁਲਿਸ, ਪੰਜਾਬ ਪੁਲਿਸ ਦੀ ਇਹ ਕਾਮਯਾਬੀ ਹੈ ਕਿ ਇਹ ਭਾਵੇਂ ਕਿੰਨੀ ਵੀ ਕੋਸ਼ਿਸ਼ ਕਰ ਲੈਣ, ਬਟ ਅਸੀਂ ਇਹਨਾਂ ਨੂੰ ਕਿਤੇ ਵੜਨ ਨਹੀਂ ਦੇਵਾਂਗੇ ਤੇ ਜਿੱਥੇ ਵੀ ਇਹ ਜਾਵਾਂਗੇ, ਅਸੀਂ ਉਸ ਤੋਂ ਪਹਿਲਾਂ ਇਹਨਾਂ ਨੂੰ ਫੜ ਲਾਂਗੇ। Will not allow them. Yes, ਜਿਹੜੀ ਮੁੱਢਲੀ ਕੋਸ਼ਿਸ਼ ਤੋਂ ਔਰ ਮੁੱਢਲੀ ਜਿਹੜੀ ਤਫਤੀਸ਼ ਹੈ, ਉਹ ਤੋਂ ਪਤਾ ਚੱਲਿਆ ਹੈ ਕਿ ਇਹ ਕਨਸਾਈਨਮੈਂਟ ਹੀ ਪੂਰਾ ਡਰੋਨ ਰਾਹੀਂ ਆਇਆ ਹੈ, ਕਿਉਂਕਿ ਇਹ ਬਹੁਤ ਹੈਵੀ ਕਨਸਾਈਨਮੈਂਟ ਹੈ ਤੇ ਜਿਹੜੇ ਇਹਦੇ ਪੈਕੇਟਸ ਨੇ, ਉਹਦੇ ਵੀ ਕੁਝ ਸਾਨੂੰ ਇਸ ਟਾਈਪ ਦੇ ਇਨਸਿਗਨੀਆਸ ਸਾਨੂੰ ਮਿਲੇ, ਜਿਸ ਤੇ ਇਹ ਗੱਲ ਬਿਯੋਂਡ ਡਾਊਟ ਇਹ ਐਸਟੈਬਲਿਸ਼ ਹੁੰਦੀ ਹੈ ਕਿ ਇਹ ਕ੍ਰਾਸ ਬਾਰਡਰ ਕਨਸਾਈਨਮੈਂਟ ਹੈ। ਹੁਣ ਅਸੀਂ ਇਹਨਾਂ ਦੀ ਪ੍ਰੋਪਰ ਇੱਕ ਫਾਈਨੈਂਸ਼ੀਅਲ ਔਰ ਟੈਕਨੀਕਲ ਇਨਵੈਸਟੀਗੇਸ਼ਨ ਕਰਾਂਗੇ, ਇਹਨਾਂ ਦੇ ਫੋਨਸ ਦੀ ਵੀ ਤੇ ਇਹਨਾਂ ਦੀ ਵੀ ਪ੍ਰੋਪਰ ਪੁੱਛਗਿੱਛ ਹੋਊਗੀ ਤੇ ਗਾਂਹ ਤੋਂ ਗਾਂਹ ਜਿਹੜੇ ਵੱਡੇ ਮਗਰਮੱਛ ਨੇ, ਉਹਨਾਂ ਤੱਕ ਅਸੀਂ ਪਹੁੰਚਾਂਗੇ। ਇਹ ਵੀ ਇੱਕ ਵੱਡੇ ਮਗਰਮੱਛ ਹੀ ਹੈਗੇ, ਏਡੀ ਵੱਡੀ ਰਿਕਵਰੀ ਹੋਈ ਹੈ।
ਕੋਈ ਲਿੰਕ ਕ੍ਰੀਏਟ ਕਰ ਸਕੇ ਆਪਾਂ ਜਿਹੜੇ ਸਰਹੱਦ ਪਾਰ ਬੈਠੇ ਨਸ਼ਾ ਤਸਕਰ ਉਹਨਾਂ ਨਾਲ?
ਦੇਖੀਏ, ਇਹ ਪਰਚਾ ਰਾਤ ਕੱਲ ਰਾਤ ਕੋ ਹੋਇਆ ਹੈ ਅਰਾਊਂਡ ਅੱਠ o'clock ਔਰ ਹੁਣ ਸਾਡੀ ਤਫਤੀਸ਼ ਜਿਹੜੀ ਹੈਗੀ, ਇਹਨਾਂ ਨੂੰ ਅਸੀਂ ਪ੍ਰੋਪਰ ਕੋਰਟ 'ਚ ਅਸੀਂ ਪੇਸ਼ ਕਰਾਂਗੇ ਔਰ ਮਾਨਯੋਗ ਅਦਾਲਤ 'ਚੋਂ ਅਸੀਂ ਇਹਨਾਂ ਦੇ ਰਿਮਾਂਡਸ ਲੈ ਕੇ ਫਿਰ ਅਸੀਂ ਇਹ ਅੱਗੇ ਜਿਹੜੀ ਲਿੰਕਸ ਹੈ, ਉਹ ਸਟੈਬਲਿਸ਼ ਕਰਾਂਗੇ। ਜੋ ਵੀ ਨਈ ਗੱਲ ਸਾਡੇ ਸਾਹਮਣੇ ਆਊਗੀ, ਉਹ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨਾਲ ਸ਼ੇਅਰ ਕਰਾਂਗੇ।
Thank you.
ਚਿੱਟੇ ਯਾਨੀ ਹੈਰੋਇਨ ਦੇ।